ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਬਗੀਚੇ ਭਾਜੀ ਦੇ ਕੋਲ ਆਏ ਆ। ਬਾਕੀ ਇੱਕ ਹੀ ਵੈੜ ਆ, ਚੰਗੀ ਸੋਹਣੀ ਸੁਨੱਖੀ ਵੈੜ ਆ। ਬਾਕੀ ਇਹਦਾ ਬੱਚਾ ਜੇ ਕੋਈ ਡੇਢ ਦਾ ਲਾ ਲੇ, ਕੋਈ ਦੋ ਦਾ ਲਾ ਲੇ, ਬਾਕੀ ਚੰਗੀ ਵੈੜ ਆ। ਵਿਖਾਉਂਦੇ ਥਣ ਥੁਣ ਵੀ ਇਹਦਾ ਤੁਹਾਨੂੰ, ਚੰਗਾ ਥਣ ਲੱਗਾ ਜੇ। ਬਾਕੀ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਕਿਰਪਾ ਮਹਾਰਾਜ ਦੀ, ਠੀਕ ਠਾਕ, ਤੁਸੀਂ ਸੁਣਾਓ?
ਤੇ ਵਧੀਆ ਵਧੀਆ। ਤੇ ਅੱਜ ਇੱਕ ਹੀ ਆ ਫਿਰ?
ਹਾਂਜੀ ਹਾਂਜੀ ਵੀਰ ਜੀ, ਇੱਕ ਹੀ ਵੈੜ।
ਠੀਕ ਆ।
ਤੇ ਮੈਂ ਕਿਹਾ ਚਲੋ।
ਤੇ ਬਾਕੀ ਸਾਰੇ ਭਰਾਵਾਂ ਨੂੰ ਬੋਲ ਦਿਓ ਇੱਕ ਵਾਰ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਹਾਂਜੀ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਸ਼ੇਅਰ ਕਰੋ ਵੀਰ ਜੀ ਵੱਧ ਤੋਂ ਵੱਧ।
ਹਾਂਜੀ ਹਾਂਜੀ, ਠੀਕ ਠੀਕ ਆ।
ਹਾਂਜੀ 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 ਵੀਰ ਜੀ, ਇੱਕ ਆ।
ਤੇ ਇੱਕ ਹੀ ਅੱਜ ਫਿਰ? ਤੇ ਆਪਣਾ ਨਾਮ ਦੱਸੋ। ਹਾਂ
ਨਾਮ ਵੀਰ ਜੀ ਮੇਰਾ ਬਗੀਚਾ ਸਿੰਘ ਹੈ ਤੇ ਜੀ ਸ਼ਹਿਰ ਆਪਣਾ ਅਜਨਾਲਾ ਤੇ ਜੀ ਜ਼ਿਲ੍ਹਾ ਵੀਰ ਜੀ ਆਪਣਾ ਅੰਮ੍ਰਿਤਸਰ ਹੈ।
ਠੀਕ ਹੈ ਜੀ। ਫੋਨ ਨੰਬਰ ਵੀ ਦੱਸ ਦਿਓ।
ਹਾਂਜੀ ਵੀਰ, ਅਠੱਤਰ ਇੱਕ ਚਾਲੀ ਚੌਵੀ ਚਾਰ ਸਤਾਈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਜੇ ਇਹਦੀ?
ਡਿਟੇਲ ਦੇ ਵੀਰ ਜੀ, ਸੂਈ ਜੇ ਕੋਈ ਅ, ਦੋ ਲਾ ਲੇ, ਕੋਈ ਡੇਢ ਲਾ ਲੇ। ਤੇ ਹਾਂਜੀ, ਵੱਛੀ ਜੇ ਮਗਰੇ ਦੇ।
ਠੀਕ ਹੈ ਜੀ। ਠੀਕ ਹੈ। ਤੇ ਕਿੰਨਾ ਤਿਆਰ ਜੇ?
ਹਾਂ ਵੀਰ ਜੀ, ਹੁਣ ਇਹਦੇ ਕੋਲ ਮਤਲਬ ਵੀ ਆਪਾਂ ਲਈ ਹੈ ਥੋੜੀ ਮਾਤਰ ਘਰੋਂ, ਤੇ ਦੁੱਧ ਹੁਣ ਇਹਦੇ ਕੋਲ ਸੱਤ ਕਿਲੋ ਜੇ।
ਹਾਂਜੀ ਹਾਂਜੀ, ਠੀਕ ਹੈ। ਬਾਕੀ ਹੈ ਸੋਹਣੀ ਸੁਨੱਖੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਬਾਕੀ ਸੂਆ ਕਿੰਨਵਾਂ ਜੇ?
ਤੇ ਸੂਆ ਵੀਰ ਜੀ ਕੋਈ ਆਪਣਾ ਹਿਸਾਬ ਲਾ ਲੇ, ਕੋਈ ਉਹ ਤੇ ਦੂਜਾ ਹੀ ਆਂਦੇ ਸੀ ਕੋਈ ਦੂ- ਹਾਂਜੀ ਹਾਂਜੀ ਤੇ ਹਾਂਜੀ ਇਹ ਹਾਂਜੀ ਹਾਂਜੀ ਵੀਰ ਜੀ।
ਹਾਂ, ਵੈੜ ਹੀ ਹੈ, ਦੂਜਾ ਕੀ ਹੋਣੀ ਮੇਰੇ ਹਿਸਾਬ ਨਾਲ। ਚਲੋ ਬਾਕੀ ਕੋਈ ਆਪਣਾ ਹਿਸਾਬ ਸਮਝਦਾਰ ਆ ਸਾਰੇ ਹੀ। ਹਾਂਜੀ ਹਾਂਜੀ, ਤੋਰ ਦੋ ਇਹਨੂੰ ਥੋੜਾ ਜਿਹਾ।
ਹਾਂਜੀ ਵੀਰ ਜੀ, ਤੋਰ ਦਿੰਦੇ ਹਾਂ।
ਲਓ ਜੀ, ਸ਼ੌਕੀਨ ਵੈੜ ਆ। ਬਾਕੀ ਇਹ ਸੂਏ ਤੇ ਦੁੱਧ ਦਊ ਦਊ, ਅਗਲੇ ਸੂਏ ਨੂੰ ਚੰਗੀ ਤਿਆਰ ਹੋ ਜੂਗੀ,
ਵੀਰ ਜੀ, ਅਗਲੇ ਸੂਏ ਨੂੰ ਤਾਂ ਪੂਰੀ ਰਕਮ ਦੀ ਚੀਜ਼ ਬਣ ਜਾਊਗੀ।
ਕਿਉਂਕਿ ਬਾਕੀ ਇਦਾਂ ਦੀਆਂ ਜਿਹੜੀਆਂ ਨਾ ਉਹ ਹੈ ਰਾਜੀ ਆ ਪੂਰੀ, ਤੇ ਕੱਦ ਕਾਠ ਵੀ ਪੂਰਾ ਆ।
ਹਾਂਜੀ ਹਾਂਜੀ।
ਵੀ ਅਡਰ ਕੁਆਲਿਟੀ ਕਰੋ ਚੈੱਕ,
ਦੇਖੋ ਕੱਦ ਕੁੱਦ ਪੂਰਾ, ਠੰਡੀ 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 ਆ ਵੇਖੋ।
ਹੈ ਠੰਡੀ ਠੁੰਡੀ ਆ। ਲਓ ਜੀ ਵੀਰ ਜੀ, ਵੀ ਥਣ ਥੁਣ ਬਹੁਤ ਚੰਗਾ ਲੱਗਾ ਆ।
ਹਾਂਜੀ, ਤੁਹਾਨੂੰ ਤੁਹਾਨੂੰ ਚਵਾਈ ਬੜੀ ਵਧੀਆ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਜੀ ਫੇਸ ਕੁਆਲਿਟੀ ਵੀ ਕਰੋ ਚੈੱਕ ਇਹਦੀ।
ਡਰਦੀ ਹੈ ਤੇ ਕੱਢੀ ਬੁੱਢੀ ਘੱਟ ਆ ਉਹਨਾਂ ਦੇ ਘਰੋਂ।
ਹਾਂਜੀ ਹਾਂਜੀ, ਉਹ ਘਰਾਂ 'ਚ ਜਿਹੜੇ ਇਦਾਂ ਹੀ ਫਿਰ ਥੋੜਾ ਡਰਦੀਆਂ।
ਹਾਂਜੀ ਹਾਂਜੀ
ਲਓ ਜੀ ਵੀਰ ਜੀ, ਬਾਕੀ ਅਜੇ ਨਾ ਚੋਣ 'ਚ ਵੀ ਕੋਈ ਦੋ ਤਿੰਨ ਘੰਟੇ ਲਾ ਲਏ ਬਾਕੀ, ਕਿਉਂਕਿ ਅਜੇ ਤਿੰਨ ਕੁ ਦਾ ਟਾਈਮ ਆ।
ਹਾਂਜੀ ਹਾਂਜੀ ਵੀਰ ਜੀ ਅਜੇ। ਹਾਂਜੀ ਵੀਰ ਜੀ, ਤਿੰਨ ਵਜੇ ਜੇ ਅਜੇ ਆ ਦੂਜਾ ਚਾਰ ਹੀ ਵਜੇ ਚੱਲੇ ਆ।
ਹਾਂਜੀ ਹਾਂਜੀ, ਹਾਂ ਚਲੋ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ ਬਾਕੀ ਚਲੋ ਕੋਈ ਪੰਜ ਕੋਈ ਛੇ ਸੱਤ ਵਜੇ ਚੋਂਦਾ, ਕੋਈ ਕਿੰਨੇ ਵਜੇ ਚੋਂਦਾ ਆਪੋ ਆਪਣਾ।
ਨਹੀਂ ਨਹੀਂ ਵੀਰ ਜੀ, ਹਾਂਜੀ ਛੇ ਵਜੇ ਦੀ ਚਵਾਈ ਵੀਰ ਜੀ, ਸਵੇਰੇ ਛੇ ਵਜੇ ਚੋਈ ਦੀ, ਸ਼ਾਮ ਨੂੰ ਵੀਰ ਜੀ ਛੇ ਵਜੇ ਚੋਈ ਦੀ ਹੈ।
ਠੀਕ ਹੈ ਜੀ। ਹਾਂ ਚਲੋ ਫਿਰ ਵੀ ਟਾਈਮ ਹੈਗਾ ਜੇ।
ਹਾਂਜੀ ਹਾਂਜੀ। ਤੇ ਦੁੱਧ ਤੋਂ ਤਰ੍ਹਾਂ ਵੀਰ ਜੀ ਇਹਦੇ ਕੋਲ ਅੱਠ ਅੱਠ ਨੌ ਕਿਲੋ ਸੀ, ਇਹਨਾਂ ਕੱਲ ਦੀ ਥੋੜੀ ਹੀਟ ਦੇ ਵਿੱਚ ਆਈ ਆ, ਤੇ ਮੈਂ ਕੀਤਾ ਸੀ ਡਾਕਟਰ ਨੂੰ ਫੋਨ ਤੇ ਆਖਣ ਡਿਆ ਮੈਂ ਲਾ ਜਾਂਦਾ ਟੀਕਾ, ਤੇ ਇਹ ਆ ਵੀ ਉਹਦੇ ਕਰਕੇ ਥੋੜੀ ਜਿਹੀ ਘਟੀ ਆ, ਬਾਕੀ ਦੁੱਧ ਦੇ ਕੋਲ ਇੰਨਾ ਇਹਦੇ ਕੋਲ ਹੈਗਾ ਸੀ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ। ਹਾਂ ਹਾਂ, ਬਾਕੀ ਚਲੋ ਪੂਛ ਪਾਛ ਚੁੱਕਦੀ ਵੈਸੇ। ਹਾਂਜੀ ਹਾਂਜੀ, ਠੀਕ ਆ। ਤੇ ਕਿੰਨੇ ਦੀ ਕਰਦੀ ਹੈ ਜੈ ਜੈ ਜੀ ਇਹ ਫਿਰ?
ਹਾਂਜੀ, ਵੇਖ ਲਓ ਵੀਰ ਜੀ, ਤੁਹਾਡੀ ਪਹਿਲੀ ਵੀਡੀਓ ਆ ਦੂਜਾ ਮਾਰਾ।
ਨਹੀਂ ਨਹੀਂ, ਆਪਣਾ ਚੈਨਲ ਹੀ ਨਾਲੇ ਆਫਰ ਵਾਲਾ ਤੇ ਜਾਇਜ਼ ਹੀ ਕਰ ਦਈਏ।
ਹਾਂਜੀ ਹਾਂਜੀ। ਇਹ ਦੇ ਦੀ ਅਠਾਈ ਹਜ਼ਾਰ ਦੀ।
ਨਹੀਂ ਕਰੀਏ ਮਾਨਤਾਨ।
ਨਹੀਂ ਠੀਕ ਜੇ, ਬੈਠ ਤੇ ਵੱਡੀ ਜੋ।
ਨਹੀਂ ਚੀਜ਼ ਚੰਗੀ ਆ, ਚਲੋ ਕੋਈ ਨਹੀਂ, ਕਰੀਏ ਮਾਨਤਾਨ।
ਹਾਂਜੀ ਹਾਂਜੀ। ਤੇ ਵੀਰ ਜੀ ਹਾਂ ਨਾ ਪੰਜੀ ਦੀ ਦੇ ਦਾਂਗੇ।
ਨਹੀਂ, ਪੰਜ ਫਿਰ ਹਜ਼ਾਰ ਹੋਰ ਇੱਕ ਛੱਡ ਦਈਏ।
ਹੋਰ ਹਜ਼ਾਰ ਛੱਡ ਦਈਏ। ਚਲੋ ਵੀਰ ਜੀ, ਹਜ਼ਾਰ ਛੱਡ ਦਾਂਗੇ, ਹੋਰ ਛੱਡ ਦਾਂਗੇ।
ਲਓ ਜੀ ਵੀਰ ਜੀ, ਚੌਵੀ ਹਜ਼ਾਰ ਦੀ ਹੈ। ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰ ਲੇ।
ਹਾਂਜੀ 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 ਵੀਰ ਜੀ, ਇਸ ਤਰ੍ਹਾਂ ਮਰਜ਼ੀ ਵੀ ਚੋਚ ਵਾਲੇ ਖੜੀ ਆਪਣੇ ਕੋਲ ਵੀਰ ਜੀ ਪੂਰੀ, ਮਤਲਬ ਵੀ ਖਰੀ ਠੰਡੀ ਕੀਤਾ ਡਾਕਟਰ ਨੂੰ ਫੋਨ ਤੇ ਟੀਕਾ ਲਵਾ ਦਾਂਗੇ।
ਬਾਕੀ ਹਾਂਜੀ, ਹੈ ਚੰਗੀ ਜੇ। ਠੀਕ ਹੈ।
ਤੇ ਪਰ ਇੱਕ ਗੱਲ ਹੋਰ ਜੇ, ਤੇ ਜੇ ਵੱਛੀ ਨਹੀਂ ਜੇ ਥੱਲੇ ਪਾਉਂਦੇ ਘਰ ਵਾਲੇ, ਤੇ ਇਸ ਤਰ੍ਹਾਂ ਭਾੜਾ ਪਾ ਕੇ ਤੇ ਵੰਗਾ ਪਾ ਕੇ ਚੋਈ ਦੀ ਜੋ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ, ਉਹ ਗਜਾਈਆਂ ਹੁੰਦੀਆਂ। ਠੀਕ ਹੈ ਜੀ।
ਹਾਂਜੀ ਵੀਰੇ, ਇੰਨੇ ਤੁਹਾਨੂੰ ਪਤਾ ਘਰ ਵਾਲੇ ਪਾਉਂਦੇ ਹੀ ਨਹੀਂ ਥੱਲੇ, ਲਾਲਚ ਹੁੰਦਾ ਦੁੱਧ ਚੋਈ ਜਾਈਏ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਚਲੋ ਜੀ, ਠੀਕ ਹੈ, ਧੰਨਵਾਦ ਜੀ।
ਧੰਨਵਾਦ।